ਸਤਿ ਸ਼੍ਰੀ ਅਕਾਲ ਜੀ, ਮੈਂ Husanpreet Dhimaan ਅੱਜ ਸ਼ੁਰੂ ਕਰਨ ਜਾ ਰਿਹਾ ਵਲੌਗ ਨੰਬਰ ਬਾਰਾਂ। ਅੱਜ ਅਸੀਂ ਆਏ ਹਾਂ ਗੁਰਦੁਆਰਾ ਸਿੰਘ ਸਭਾ ਮੋਰਾਂਵਾਲੀ ਦਸ਼ਮੇਸ਼ ਨਗਰ sunam। ਪਿਛਲੇ ਜਿੰਨੇ ਵੀ ਵਲੌਗ ਨੇ, ਮੈਂ ਉਹਨਾਂ 'ਚ ਤੁਹਾਨੂੰ ਇਤਿਹਾਸਿਕ ਗੁਰਦੁਆਰਿਆਂ ਦੇ ਹੀ ਦਰਸ਼ਨ ਕਰਾਏ ਨੇ, ਪਰ ਇਸ ਗੁਰਦੁਆਰਾ ਸਾਹਿਬ ਦੇ ਪਿੱਛੇ ਕੋਈ ਇਤਿਹਾਸ ਨਹੀਂ, ਇਹ ਗੁਰਦੁਆਰਾ ਕਮੇਟੀ ਦੇ ਅੰਡਰ ਹੈ। ਅੱਜ ਜੀ ਕਰਿਆ ਮੇਰਾ ਕਿ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਂ ਤੇ ਤੁਹਾਨੂੰ ਵੀ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਵਾਂ। ਇਹ ਗੁਰਦੁਆਰਾ ਬਣਨ ਪਿੱਛੇ ਇੱਕ ਪਰਿਵਾਰ ਦੀ ਕਹਾਣੀ ਹੈ। ਮੋਰਾਂਵਾਲੀ ਤੋਂ ਇੱਕ ਪਰਿਵਾਰ ਇਸ ਸਥਾਨ ਤੇ ਆਇਆ ਸੀ। ਉਹਨਾਂ ਦਾ ਬਾਣੀ ਨਾਲ ਐਸਾ ਮਨ ਲੱਗਿਆ ਕਿ ਉਹਨਾਂ ਨੇ ਮਹਾਰਾਜ ਦੀ ਬੀੜ ਇਸ ਸਥਾਨ ਤੇ ਰੱਖ ਲਈ ਤੇ ਪਾਠ ਕਰਨਾ ਸ਼ੁਰੂ ਕੀਤਾ। ਹੌਲੀ ਹੌਲੀ ਕਮੇਟੀ ਦੀ ਮਦਦ ਨਾਲ ਇਸ ਜਗ੍ਹਾ ਤੇ ਗੁਰਦੁਆਰਾ ਸਾਹਿਬ ਬਣਾ ਦਿੱਤਾ ਗਿਆ ਸਿੰਘ ਸਭਾ। ਇਸ ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਭਾਈ ਗੁਰਪ੍ਰੀਤ ਸਿੰਘ ਜੀ ਹਨ। ਇਹਨਾਂ ਦੀ ਪਰਮਿਸ਼ਨ ਸਦਕੇ ਹੀ ਇਹ ਵਲੋਗ ਬਣ ਕੇ ਤਿਆਰ ਹੋਇਆ। ਲੋ ਜੀ, ਹੁਣ ਅਸੀਂ ਆ ਗਏ ਲੰਗਰ ਹਾਲ ਵੱਲ। ਇਸ ਜਗ੍ਹਾ ਤੇ ਲੰਗਰ ਪਕਾਇਆ ਜਾਂਦਾ। ਇਸ ਜਗ੍ਹਾ ਤੇ ਕਾਫੀ ਵੱਡਾ ਲੰਗਰ ਹਾਲ ਬਣਿਆ ਹੋਇਆ। ਜਦੋਂ ਕਦੇ ਵੀ ਇਸ ਜਗ੍ਹਾ ਤੇ ਕੋਈ ਸਮਾਗਮ ਹੁੰਦਾ ਤਾਂ ਇਸ ਜਗ੍ਹਾ ਸੰਗਤਾਂ ਨੂੰ ਬਿਠਾ ਕੇ ਲੰਗਰ ਛਕਾਇਆ ਜਾਂਦਾ। ਇਹ ਬੈਕ ਸਾਈਡ ਤੋਂ ਗੁਰਦੁਆਰਾ ਸਾਹਿਬ ਦਾ ਵਿਊ ਤੁਸੀਂ ਦੇਖ ਸਕਦੇ ਹੋ। ਗੁਰਦੁਆਰਾ ਸਾਹਿਬ ਉਸ ਨੂੰ ਕਿਹਾ ਗਿਆ ਹੈ ਜਿੱਥੇ ਗੁਰੂ ਦੀ ਮਰਿਆਦਾ ਦਾ ਪਾਲਣ ਹੋਵੇ, ਨਿਸ਼ਾਨ ਸਾਹਿਬ ਹੋਵੇ, ਲੰਗਰ ਹਾਲ ਹੋਵੇ, ਖੰਡਾ ਹੋਵੇ, ਮੰਜੀ ਸਾਹਿਬ ਹੋਵੇ, ਚਾਨਣੀ ਹੋਵੇ, ਪਾਲਕੀ ਸਾਹਿਬ ਹੋਵੇ, ਗੋਲਕ ਹੋਵੇ, ਚੌਰ ਹੋਵੇ, ਤਖਤ ਹੋਵੇ, ਜੋੜਾ ਘਰ ਹੋਵੇ ਤੇ ਗੁਰੂ ਦੀਆਂ ਫੋਟੋਆਂ ਹੋਣ, ਗੁਰੂ ਗ੍ਰੰਥ ਸਾਹਿਬ ਹੋਵੇ ਤੇ ਜਿਹੜੀ ਸੰਗਤ ਆ ਰਹੀ ਹੈ ਸਭ ਦਾ ਸਿਰ ਕਵਰ ਹੋਵੇ। ਇਸ ਗੁਰਦੁਆਰਾ ਸਾਹਿਬ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਵਸ ਮਨਾਇਆ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਲੋਗ ਤੁਹਾਨੂੰ ਕਿਵੇਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ। ਹੋਰ ਨਵੇਂ ਅਪਡੇਟਸ ਲਈ ਮੇਰੇ ਚੈਨਲ Husanpreet Dhimaan ਨੂੰ subscribe ਕਰ ਲਓ ਦੋਸਤੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।